ਇਹ ਤਸਵੀਰ ਹੈ ਉਸ ਨੌਜਵਾਨ ਦੀ ਜਿਸ ਦਾ ਕੱਲ ਜਨਮ ਦਿਨ ਸੀ, ਪਰ ਜਨਮ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਨੌਜਵਾਨ ਮੋਟਰਸਾਈਕਲ ਉੱਤੇ ਆਪਣੇ ਦੋਸਤ ਦੇ ਨਾਲ ਸਕੂਲ ਤੋਂ ਵਾਪਸ ਪਰਤ ਰਿਹਾ ਸੀ, ਜਦੋਂ ਇੱਕ ਫੋਰਚੂਨਰ ਗੱਡੀ ਨੇ ਇਸ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਅੰਮ੍ਰਿਤਪਾਲ ਦੀ ਮੌਕੇ ਤੇ ਹੀ ਮੌਤ ਹੋ ਗਈ। ਪੂਰਾ ਮਾਮਲਾ tarn taran ਦੇ ਕਸਬਾ ਫਤਿਹਾਬਾਦ ਦਾ ਹੈ, ਜਿੱਥੇ ਸ਼੍ਰੀ ਗੋਇੰਦਵਾਲ ਸਾਹਿਬ ਦੇ ਗੁਰੂ ਅਮਰਦਾਸ ਪਬਲਿਕ ਸਕੂਲ ਤੋਂ ਛੁੱਟੀ ਤੋਂ ਬਾਅਦ ਅੰਮ੍ਰਿਤਪਾਲ ਆਪਣੇ ਦੋਸਤ ਦੇ ਨਾਲ ਘਰ ਵਾਪਸ ਪਰਤ ਰਿਹਾ ਸੀ ਤੇ ਰਾਹ ਦੇ ਵਿੱਚ ਫੋਰਚੂਨਰ ਗੱਡੀ, ਜੋ ਕਿ ਤੇਜ਼ ਰਫ਼ਤਾਰ ਦੱਸੀ ਜਾ ਰਹੀ ਹੈ, ਉਸਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਅੰਮ੍ਰਿਤਪਾਲ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਦੂਸਰਾ ਦੋਸਤ ਗੰਭੀਰ ਜ਼ਖਮੀ ਹੈ, ਜਿਸ ਨੂੰ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਇਸ ਨੌਜਵਾਨ ਦਾ ਕੱਲ ਜਨਮ ਦਿਨ ਸੀ, ਬਹੁਤ ਖੁਸ਼ ਸੀ ਆਪਣੇ ਜਨਮ ਦਿਨ ਨੂੰ ਲੈ ਕੇ ਔਰ ਪੂਰੀ ਤਿਆਰੀ ਕਰ ਰਿਹਾ ਸੀ ਆਪਣੇ ਜਨਮ ਦਿਨ ਨੂੰ ਮਨਾਉਣ ਦੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਪਹਿਲਾਂ ਹੀ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ। ਪਰਿਵਾਰ ਦਾ ਇਕਲੌਤਾ ਪੁੱਤਰ ਸੀ ਅੰਮ੍ਰਿਤਪਾਲ, ਜਿਸ ਦੀ ਉਮਰ ਮਹਿਜ਼ 18 ਸਾਲ ਦੀ ਸੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦਾ ਇਕਲੌਤਾ ਪੁੱਤਰ ਹਮੇਸ਼ਾ ਲਈ ਇਸ ਦੁਨੀਆ ਤੋਂ ਅਲਵਿਦਾ ਆਖ ਗਿਆ ਹੈ। ਫਿਲਹਾਲ ਪੁਲਿਸ ਮੌਕੇ ਤੇ ਪੁੱਜੀ ਹੈ, ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਗੱਡੀ 'ਚ ਸਵਾਰ ਜੋ ਨੌਜਵਾਨ ਸੀ, ਜਿਸ ਵੱਲੋਂ ਫੋਰਚੂਨਰ ਗੱਡੀ ਚਲਾਈ ਜਾ ਰਹੀ ਸੀ, ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਰਿਵਾਰ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਆਪਣੇ ਪੁੱਤਰ ਨੂੰ ਯਾਦ ਕਰ ਰਿਹਾ ਹੈ ਤੇ ਦੱਸ ਰਿਹਾ ਹੈ ਕਿ 12ਵੀਂ ਜਮਾਤ ਦੇ ਵਿੱਚ ਅੰਮ੍ਰਿਤਪਾਲ ਪੜ੍ਹਦਾ ਸੀ ਅਤੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਇਸ ਦੀ ਇੱਕ ਛੋਟੀ ਭੈਣ ਹੈ ਤੇ ਕੱਲ ਜਨਮ ਦਿਨ ਸੀ ਤੇ ਉਸ ਦੀ ਤਿਆਰੀਆਂ ਵਿੱਚ ਜੁਟਿਆ ਹੋਇਆ ਸੀ ਤੇ ਅੱਜ ਸਕੂਲ ਤੋਂ ਜਦੋਂ ਵਾਪਸ ਪਰਤ ਰਿਹਾ ਸੀ ਤਾਂ ਵੱਡੀ ਅਣਹੋਣੀ ਉਸ ਨਾਲ ਵਾਪਰ ਗਈ, ਜਿਸ ਕਰਕੇ ਉਸ ਦੀ ਥਾਂ ਤੇ ਹੀ ਮੌਤ ਹੋ ਗਈ ਹੈ। ਉਧਰ ਪੁਲਿਸ ਨੇ ਇਸ ਮਾਮਲੇ ਨੂੰ ਦਰਜ ਕਰ ਲਿਆ ਹੈ ਤੇ ਜਾਂਚ ਕਰ ਰਹੀ ਹੈ। ਫਿਲਹਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤੇ ਉਸ ਦੀ ਮਦਦ ਦੇ ਨਾਲ ਦੋਸ਼ੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪੂਰਾ ਪਰਿਵਾਰ ਦੁਖੀ ਹੈ, ਕਿਉਂਕਿ ਇੱਕ ਨੌਜਵਾਨ ਜੋ ਕਿ 18 ਸਾਲ ਦਾ ਸੀ, ਮਹਿਜ਼ 18 ਸਾਲ ਦੀ ਉਮਰ ਸੀ, ਸਕੂਲ ਤੋਂ ਪਰਤ ਰਿਹਾ ਸੀ ਔਰ ਸਭ ਤੋਂ ਵੱਡੀ ਗੱਲ ਕਿ ਉਸ ਦਾ ਕੱਲ ਜਨਮ ਦਿਨ ਸੀ, ਪਰ ਜਨਮ ਦਿਨ ਤੋਂ ਇੱਕ ਦਿਨ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਹੈ ਪਰਿਵਾਰ ਨੇ ਔਰ ਪੁਲਿਸ ਕੀ ਜਾਂਚ ਕਰ ਰਹੀ ਹੈ, ਆਓ ਸੁਣਦੇ ਹਾਂ।
ਰਵਿੰਦਰਪਾਲ ਸਿੰਘ।
ਤੇ ਕੀ ਅੱਜ ਘਟਨਾ ਵਾਪਰੀ?
ਇਹ ਆਪਣੇ ਬੱਚੇ ਸਕੂਲੋਂ ਆ ਰਹੇ ਸੀ, ਫੋਰਚੂਨਰ ਗੱਡੀ ਨੇ ਕੋਈ ਤੇਜ਼ ਆ ਰਹੀ, ਉਹਦੇ ਵਿੱਚ ਵੱਜੇ ਤੇ ਉਹ ਐਕਸੀਡੈਂਟ ਹੋ ਗਿਆ, ਮੌਕੇ ਤੇ ਮੌਤ ਹੋ ਗਈ।
ਇਹ ਗੱਡੀ ਪਿੱਛੋਂ ਆਣ ਕੇ ਵੱਜੀ ਇਹਨਾਂ?
ਉਹ ਪਿੱਛੇ ਨਹੀਂ, ਗਾੜੀ ਆ ਰਹੀ ਗੱਡੀ।
ਆਮੋ ਸਾਹਮਣੇ ਵੱਜੀ।
ਆਹਮੋ ਸਾਹਮਣੇ ਵੱਜੀ, ਗੱਡੀ ਵਾਲੀ ਤੇਜ਼ ਸੀ ਥੋੜੀ।
ਤੇ ਭਾਜੀ, ਬੱਚੇ ਕਿੱਥੋਂ ਇਹ ਆ ਰਹੇ, ਕਿੱਥੇ ਜਾ ਰਹੇ ਹੈ?
ਇਹ ਆਪਣਾ ਸਕੂਲ ਗੋਇੰਦਵਾਲ ਸਾਹਿਬ ਜਾ ਰਹੇ, ਉੱਥੋਂ ਆਂਦੇ।
ਅੱਛਾ।
ਗੋਇੰਦਵਾਲ ਸਾਹਿਬ।
ਚੋਲਾ ਸਾਹਿਬ ਤੋਂ ਆ ਰਹੇ?
ਹਾਂਜੀ।
ਚੋਲੇ ਸਾਹਿਬ।
ਚੋਲਾ ਸਾਹਿਬ ਤੋਂ ਚੋਲੇ ਸਾਹਿਬ ਜਾ ਰਹੇ?
ਚੋਲੇ ਸਾਹਿਬ, ਛਾਵੜੀ ਸਾਹਿਬ ਜਾ ਰਹੇ, ਛਾਵੜੀ ਸਾਹਿਬ ਪਿੰਡ ਛਾਵੜੀ ਸਾਹਿਬ ਆ ਰਹੇ, ਫਤਿਹਾਂ ਦੇ ਲਾਗੇ ਰਾਧਾ ਸਵਾਮੀਆਂ ਦਾ ਡੇਰਾ, ਉਹ ਬਿਜਲੀ ਦਫ਼ਤਰ ਲਾਗੇ, ਉੱਥੇ ਐਕਸੀਡੈਂਟ ਹੋਇਆ, ਮੌਕੇ ਤੇ ਮੌਤ ਹੋ ਗਈ ਬੱਚੇ ਦੀ।
ਬਿਜਲੀ ਦਫ਼ਤਰ।
ਕੀ ਬੱਚੇ ਦਾ ਜਿਹੜੀ ਡੈਥ ਹੋਈ ਦਾ ਕੀ ਨਾਮ ਜਦੋਂ?
ਇਹ ਅੰਮ੍ਰਿਤਪਾਲ ਸਿੰਘ।
ਪਿਤਾ ਦਾ?
ਸਰਦਾਰ ਮਨਿੰਦਰਪਾਲ ਸਿੰਘ।
ਤੇ ਕਿੰਨੇ ਭੈਣ ਭਰਾ ਇੱਕ?
ਇਹ ਭੈਣ ਭਰਾ, ਇੱਕ ਭੈਣ ਇੱਕ ਭਰਾ ਬਸ।
ਕੱਲਾ ਕੱਲਾ ਹੀ?
ਹਾਂਜੀ।
ਕਿੰਨੀ ਕੁ ਉਮਰ ਦੀ ਹੋ ਗਈ?
ਉਮਰ ਕੱਲ ਨੂੰ 19 ਸਾਲ, 20ਵਾਂ ਸਾਲ ਲੱਗਣਾ ਹੈ ਕੱਲ ਨੂੰ। ਕੱਲ ਨੂੰ ਵੱਡੇ ਉਹਦਾ।
ਕੱਲ੍ਹ ਨੂੰ ਇਹਦਾ?
ਹਾਂਜੀ।
ਤੇ ਜਿਹੜੇ ਐਕਸੀਡੈਂਟ ਹੋਈ ਆ, ਉਹ ਗੱਡੀ ਦਾ ਪਤਾ ਲੱਗਾ ਕਿਹੜੀ ਗੱਡੀ?
ਗੱਡੀ ਨੰਬਰ ਲਿਖਿਆ ਵਾ, ਹੁਣ ਮੈਨੂੰ ਚੇਤਾ ਨਹੀਂ ਉਹਦਾ ਲਿਖਿਆ।
ਚੇਤਾ ਨਹੀਂ।
ਫੋਰਚੂਨਰ ਗੱਡੀ, ਫੋਰਚੂਨਰ ਗੱਡੀ।
ਕੌਣ ਚਲਾ ਰਿਹਾ?
ਮੋਟਰਸਾਈਕਲ।
ਨਹੀਂ, ਗੱਡੀ ਕੌਣ ਚਲਾ ਰਿਹਾ?
ਗੱਡੀ ਹੁਣ ਅਸੀਂ ਤੇ ਬਾਅਦ ਦੇ ਵਿੱਚ ਆਏ ਹਾਂ, ਉੱਥੇ ਪਤਾ ਨਹੀਂ ਹੁਣ ਕਿੰਨੇ ਕਿਹੜਾ ਚਲਾ ਰਿਹਾ ਹੈ।
ਪੁਲਿਸ ਆਈ, ਕੋਈ ਕਾਰਵਾਈ ਕੀ ਕੀਤੀ?
ਹਾਂ, ਪੁਲਿਸ ਆਈ ਹੈ, ਲਿਖਾ ਪਾਈ ਕਰ ਰਹੀ ਹੈ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਕੋਈ ਮੰਗ ਕੀ ਕਰਨੀ ਹੈ ਜੀ, ਜੋ ਘਰ ਉੱਜੜ ਗਿਆ ਵੀਰ ਜੀ, ਮੰਗ ਕਾਹਦੀ ਸਾਡੀ?
ਜਿਹੜਾ ਦੂਜਾ ਮੁੰਡਾ ਉਹ ਕਿੱਥੋਂ ਦਾ ਸੀ?
ਉਹ ਵੀ ਕਿੱਥੇ ਛਾਵੜੀ ਸਾਹਿਬ ਦੇ ਉਹ।
ਉਹਦਾ ਕੀ ਨਾਮ ਹੈ ਭਾਜੀ? ਉਹਦਾ ਨਾਮ ਹੀ
ਉਹਦਾ ਨਾਮ ਹੀ ਅੰਮ੍ਰਿਤਪਾਲ ਹੀ।
ਤੇ ਦੋਨੋਂ ਇਕੱਠੇ ਹੀ?
ਹਾਂਜੀ।
ਸਕੂਲੀ ਬੱਚੇ, ਕਿੰਨੀ ਪੜ੍ਹਦੇ ਜੀ?
ਇਹ 12ਵੀਂ ਚ, ਪਲੱਸ 2 ਚ।
ਦੋਵੇਂ 12ਵੀਂ ਪੜ੍ਹਦੇ?
ਹਾਂਜੀ।
ਰੋਜ਼ ਇਦਾਂ ਹੀ ਜਾਂਦੇ ਇਕੱਠੇ?
ਰੋਜ਼ ਇਕੱਠੇ ਜਾਂਦੇ, ਇਕੱਠੇ ਆਉਂਦੇ।
ਤੇ ਮੋਟਰਸਾਈਕਲ ਇਹਨਾਂ ਕੋਲ ਕਿਹੜਾ ਸੀ ਭਾਜੀ?
ਮੋਟਰਸਾਈਕਲ ਹੈਗਾ ਜੀ ਕਿਹੜਾ ਆਪਣਾ ਸਪਲੈਂਡਰ ਹੀ ਮੇਰੇ ਸਾਹ, ਸੀਡੀਡੀ, ਹਾਂ, ਸੀਡੀਡੀ ਦਾ।
ਸਰ, ਕੀ ਘਟਨਾ ਵਾਪਰੀ?
ਇਹ ਬੱਚਾ ਜੀ 20 ਸਾਲ ਉਮਰ ਹੈ ਇਹਦੀ। ਇਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਤੇ ਫਾਦਰ ਦਾ ਨਾਮ ਹੈ ਮਨਿੰਦਰਪਾਲ ਸਿੰਘ। ਇਹ ਸਕੂਲੋਂ ਪੜ੍ਹ ਕੇ ਘਰ ਨੂੰ ਜਾਣ ਡਿਆ ਸੀ, ਰਸਤੇ ਦੇ ਵਿੱਚ ਇੱਕ ਫੋਰਚੂਨਰ ਆਈ, ਉਹਨੇ ਟੱਕਰ ਮਾਰੀ। ਇਹਦੀ ਮੌਕੇ ਤੇ ਜਿਹੜੀ ਉਹ ਮਤਲਬ ਥੋੜਾ ਸੀਰੀਅਸ ਸੀ, ਮਗਰੋਂ ਇਹਨਾਂ ਹਸਪਤਾਲ ਲਿਆਂਦਾ, ਜਿਹਦੀ ਮੌਤ ਹੋ ਗਈ।
ਕਿੰਨੀ ਕੁ ਸਰ ਦੀ ਉਮਰ ਬੱਚੇ ਦੀ ਜਿਹੜੀ?
20 ਸਾਲ ਉਮਰ।
20 ਸਾਲ।
ਹਾਂਜੀ।
ਤੇ ਸਰ, ਇਹ ਪਤਾ ਲੱਗਾ ਸਰ ਐਕਸੀਡੈਂਟ ਕਿੱਦਾਂ ਕਿਵੇਂ ਹੋਇਆ ਜੀ?
ਇਹ ਪੜ੍ਹ ਪੜ੍ਹ ਕੇ ਆਪਣਾ ਉੱਥੋਂ ਫਤਿਹਾਬਾਦ ਤੋਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਤੇ ਪਿੱਛੋਂ ਫੋਰਚੂਨਰ ਆਈ ਜਿਹੜੀ ਕੋਈ ਗਾਂਹ ਜਾਣ ਵਾਲੀ ਸੀ, ਉਹਨੇ ਫੇਟ ਮਾਰੀ ਤੇ ਉਹਦੇ ਨਾਲ ਇਹਦੇ ਸੱਟ ਲੱਗਣ ਕਰਕੇ ਮੌਤ ਹੋ
ਗੱਡੀ ਕੌਣ ਚਲਾ ਰਿਹਾ ਸੀ?
ਗਈ। ਗੱਡੀ ਉਹ ਅਨਨੋਨ ਬੰਦਾ ਵਾ, ਉਹ ਅਜੇ ਵੈਰੀਫਾਈ ਕਰ ਰਹੇ ਆ। ਵੈਰੀਫਾਈ ਕਰਕੇ ਉਹਦੀ ਵੀਡੀਓ ਕਢਾ ਕੇ ਜੋ ਅਸਲੀ ਬੰਦਾ ਹੋਊ ਉਹਦੇ ਖਿਲਾਫ ਕਾਰਵਾਈ।
ਇਹ ਫਾਰਚੂਨਰ ਦੀ
ਹੁਣ ਤਾਂ ਸਰ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਤੱਕ ਇਹਦੇ ਪਰਿਵਾਰ ਦੇ ਨਾਲ ਸਹਿਮਤੀ ਡੇ ਕਰਨ, ਇਹਨਾਂ ਦੇ ਨਾਲ ਜੋ ਕਹਿਣਗੇ ਆਪਾਂ ਕਾਰਵਾਈ ਕਰ ਦਾਂਗੇ।